ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਾਵੇ ਤੇ ਬਾਵੀ ਦਾ ਦਿਮਾਗ ਹੈਗਾ ਭੀੜਾ ਤੇ ਇਹਨਾਂ ਦੇ ਦਿਮਾਗ 'ਚ ਵੜਿਆ ਹੋਇਆ ਪ੍ਰੈਂਕ ਵਾਲਾ ਕੀੜਾ। ਤੇ ਆਓ ਫਿਰ ਅੱਜ ਬਾਵੇ ਦਾ ਫੁੱਦੂ ਜਿਹਾ ਪ੍ਰੈਂਕ ਦੇਖੀਏ ਤੇ ਲਾਹਨਤਾਂ ਪਾਈਏ। ਤੇ ਬਿਨਾਂ ਟਾਈਮ ਵੇਸਟ ਕੀਤੇ ਵੱਧਦੇ ਆਪਾਂ ਵੀਡੀਓ ਵੱਲ।
ਲੁਧਿਆਣੇ ਸੁਣੀ ਦੀ ਆ ਜੱਟ ਦੀ ਰਿਹਾਇਸ਼ ਨੀ, ਸਿਪ ਸਿਪ ਕੌਫੀ ਲਾ ਕੇ ਫੋਰ ਵੇ ਫਲੈਸ਼ ਨੀ ਸਾਰੇ।
ਤੇ ਵੀਡੀਓ 'ਚ ਅੱਗੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਹੀ ਪ੍ਰਮੋਸ਼ਨ ਕਰਾ ਦੇਵਾਂ। ਤੇ ਆ ਮੇਰਾ ਨਵਾਂ ਅਕਾਊਂਟ ਹੈ ਵਲੋਗਿੰਗ ਵਾਲਾ, ਇਹਦੇ ਤੇ ਆਪਾਂ ਵਧੀਆ ਵਧੀਆ ਵਲੋਗ ਲੈ ਕੇ ਆਵਾਂਗੇ ਤੁਹਾਡੇ ਲਈ। ਸਾਰੇ ਜਾਣੇ ਸਬਸਕ੍ਰਾਈਬ ਕਰਿਓ ਤੇ ਇਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੰਦਾ, ਸਾਰੇ ਜਾਣੇ ਸਪੋਰਟ ਕਰਿਓ ਯਾਰ। ਸੌ ਸਬਸਕ੍ਰਾਈਬਰ ਤੇ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਇਹਦੇ ਤੇ।
चलो भाई, देखो अब मैं क्या करता हूँ।
ਚੱਲ ਚੱਲ ਹੋ ਸ਼ੁਰੂ, ਦੇਖਦੇ ਕੀ ਚੰਨ ਚਾੜਦਾ ਤੂੰ। ਸੌਰੀ ਯਾਰ, ਹਾਸਾ ਆ ਗਿਆ ਸੀ। ਉਹਨੂੰ ਵੀ ਸਭ ਪਤਾ ਯਾਰ, ਇਹ ਜਿਹੜਾ ਐਕਟਿੰਗ ਵਾਲਾ ਕੀੜਾ ਨਾ ਇਹਨਾਂ 'ਚ ਘੁੱਟ ਘੁੱਟ ਕੇ ਭਰਿਆ ਹੋਇਆ। ਬਹੁਤ ਤਕੜੇ ਐਕਟਰ ਆ ਯਾਰ ਇਹ।
ਕੀ ਕਰਨ ਡਿਆ ਵਾ? ਕੀ ਕਰਨ ਡਿਆ ਵਾ? ਕੀ ਕਰਨ ਡਿਆ ਵਾ?
ਕੀਰਤਨ ਕਰਨ ਡਿਆ ਵਾ। ਦੱਸ, ਤੈਨੂੰ ਨਹੀਂ ਦਿਖਦਾ ਪਿਆ ਭੋਰਨ ਡਿਆ ਵਾ? ਉਹ ਯਾਰ ਜਵਾਕ ਸੁੱਤਾ ਯਾਰ, ਉਹਦਾ ਹੀ ਲਿਹਾਜ਼ ਕਰ ਲਓ। ਦੱਸ, ਨਹੀਂ ਸਾਨੂੰ ਤੇ ਪੈਸਾ ਜ਼ਰੂਰੀ ਹੈ ਪਹਿਲੇ।
ਏ ਸੰਦੀਪ, ਸੰਦੀਪ, ਓਏ ਮੇਰੇ ਹੱਥ ਪੈਰ ਖੇਲਣ ਡੇ, ਕੀ ਹੋਇਆ ਤੈਨੂੰ? ਮੈਂ ਥੱਪੜ ਮਾਰ ਦੇਣਾ, ਸੌਂਹ ਲੱਗੇ ਮੇਰੇ ਹੱਥ ਪੈਰ ਖੇਲਣ ਡੇ ਆ। ਪਾਗਲ ਜਿਹਾ ਨਾ ਹੋਵੇ।
ਪਾਗਲ ਦੇ ਨਾਲ ਨਾਲ ਕਮਲਾ ਵੀ ਹੈ ਇਹ, ਕੱਲਾ ਪਾਗਲ ਨਹੀਂ ਹੈਗਾ ਇਹ।
ਨਾ ਕਰ ਯਾਰ, ਕੀ ਹੋ ਗਿਆ ਵਾ? ਮਰ ਗਈ ਮੈਂ? ਨਾ ਕਰ ਯਾਰ, ਕੀ ਹੋ ਗਿਆ ਵਾ? ਮਰ ਗਈ ਮੈਂ?
ਬਹੁਤ ਅੱਛੇ ਸੰਸਕਾਰ ਹੈ, ਵਾਹ ਜੀ ਵਾਹ। ਦੱਸ, ਉਹਨੂੰ ਹਲੇ ਵੀ ਸ਼ਰਮ ਨਹੀਂ ਹੈਗੀ, ਆਪਣੀ ਘਰ ਵਾਲੀ ਤੋਂ ਗਾਲਾਂ ਸੁਣੀ ਜਾਂਦਾ।
ਓਏ, ਕੀ ਹੋਣ ਡਿਆ ਤੈਨੂੰ?
ਪਾਗਲ ਕਿਸੇ ਥਾਂ ਦਾ ਡੰਗਰ ਬੰਦਾ। ਕੀ ਹੋਇਆ ਵਾ? ਕੀ ਹੋਇਆ ਵਾ? ਉਹ ਕੀ ਹੋ ਗਿਆ? ਕਰੀ ਜਾ ਬੈਠਾ।
ਹਾਏ ਓਏ ਰੱਬਾ, ਉਹ ਤੇ ਚੱਲ ਪਾਗਲ ਹੈਗਾ ਹੀ ਆ, ਤੈਨੂੰ ਇੰਨਾ ਵੱਡਾ ਕੈਮਰਾ ਨਹੀਂ ਦਿਖਦਾ ਸਾਹਮਣੇ ਲੱਗਾ? ਉਦੋਂ ਕੀ ਤੁਹਾਡਾ ਕੈਮਰਾ ਮਿਸਟਰ ਇੰਡੀਆ ਬਣ ਜਾਂਦਾ ਜਿਹੜਾ ਦਿਖਦਾ ਹੀ ਨਹੀਂ ਤੁਹਾਨੂੰ? ਕਮਾਲ ਆ ਯਾਰ।
ਆਹ ਹਾਏ ਰੱਬਾ, ਮਸਾਂ ਮੈਂ ਸੁੱਤੀ ਸੀਗੀ।
ਮਸਾ ਮਸਾ ਮੈਂ ਸੁੱਤੀ ਸੀਗੀ। ਕੀ ਗੱਲ, ਲਾਈਟ ਜਗਾ ਕੇ ਹੀ ਸੋ ਗਈ ਸੀ? ਮਸਾ ਮਸਾ ਸੁੱਤੀ ਸੀ।
ਇੱਕ ਵੱਜੂਗੀ ਦੀਵਾਰ 'ਚ ਜਾ ਕੇ ਵੱਜੇਗਾ।
ਚੱਲ ਸਾਲਾ ਨਕਲੀ ਐਕਟਰ ਹੱਸੀ ਜਾਣ ਡਿਆ। ਉੱਤੋਂ ਉਹਦੀ ਗੱਲ ਸੁਣੀ, ਇੱਕ ਵੱਜੀ ਦੀਵਾਰ 'ਚ ਵੱਜੇਗਾ ਜਾ ਕੇ। ਨਹੀਂ ਤੂੰ ਕੀ ਖਲੀ ਐ ਤੇ ਬਾਵਾ ਕੀ ਨੀਟੂ ਐ?
ਦੀਵਾਰ 'ਚ ਜਾ ਕੇ ਵੱਜੇਗਾ। ਜਾ ਮਰ, ਭੌਂਕੀ ਜਾਂਦਾ ਇੱਥੇ। ਜਾ ਮਰ, ਭੌਂਕੀ ਜਾਂਦਾ ਇੱਥੇ।
ਜਾ ਓਏ ਬਾਵੇ, ਤੇਰੀ ਘਰ ਵਾਲੀ ਤੈਨੂੰ ਇੱਕ ਲਫ਼ਜ਼ ਕਹਿ ਰਹੀ, ਜਾ ਮਰ। ਕਿਉਂ ਯਾਰ ਬਾਵੇ ਐਵੇਂ ਦੇ ਕੰਮ ਕਰਦਾ ਯਾਰ ਤੂੰ? ਸਮਝ ਤੋਂ ਬਾਹਰ ਹੈ ਯਾਰ।
ਓ ਯਾਰ ਨਾ ਕਰ ਯਾਰ।
ਆ ਹੁਣ ਮਿਊਟ ਕਿਉਂ ਕਰਦਾ? ਜਿਹਦੇ ਚ ਅਗਲੇ ਨੇ ਟਕੇ ਟਕੇ ਦੀਆਂ ਗਾਲਾਂ ਕੱਢੀਆਂ ਤੈਨੂੰ, ਉਹ ਮਿਊਟ ਕਰੀ ਇੰਨਾ ਤੂੰ।
ਸਿਰ 'ਚ ਚਪੇੜਾਂ ਮਾਰੂੰਗੀ ਮੈਂ ਬੜੀਆਂ ਤੇਰੇ।
ਹਾਏ ਰੱਬਾ, ਸਿਰ 'ਚ ਚਪੇੜਾਂ ਕਿੱਥੇ ਯਾਰ? ਇਹਦੀ ਵੀਡੀਓ ਸਾਹਮਣੇ ਆ ਗਈ, ਮੈਂ ਵੀ ਪਾਗਲ ਹੋ ਜਾਣਾ।
ਜ਼ਿੰਦਗੀ ਬਰਬਾਦ ਹੋ ਗਈ ਆ ਮੇਰੀ।
ਜ਼ਿੰਦਗੀ ਬਰਬਾਦ ਨਹੀਂ ਹੋਈ, ਜ਼ਿੰਦਗੀ ਨੂੰ ਤੂੰ ਬਰਬਾਦ ਕੀਤਾ ਹੋਇਆ ਉਸਤਾਦ। ਬੜਾ ਔਖਾ ਯਾਰ ਤੇਰਾ।
ਜ਼ਿੰਦਗੀ ਬਰਬਾਦ ਹੋ ਗਈ।
ਸੋ ਜਾ, ਸੋ ਜਾ, ਸੋ ਜਾ। ਅੱਜ ਯਾਰ ਨਾ ਕਰ।
ਉਹ ਯਾਰ ਜਵਾਕ ਨੂੰ ਤੇ ਬਖਸ਼ਦੇ ਯਾਰ ਬਾਵੇ, ਤੈਨੂੰ ਤੇ ਫਰਕ ਹੀ ਨਹੀਂ ਪੈਂਦਾ ਯਾਰ। ਕਿੱਦਾਂ ਦਾ ਬੰਦਾ ਯਾਰ ਤੂੰ? ਜਵਾਕ ਕੀ ਸਿੱਖੂਗਾ ਯਾਰ ਐਵੇਂ ਦੇ ਮਾਹੌਲ 'ਚ, ਤੂੰ ਆਪ ਦੱਸ।
ਤੇਰੇ ਮੂੰਹ ਤੇ ਮੈਂ ਚਪੇ
ਤੇਰੇ ਮੂੰਹ ਤੇ ਵਿੱਚ ਪੈ।
ਲੈ ਸਿਰ ਤੇ ਵੀ ਖਾ ਲੀਆਂ, ਮੂੰਹ ਤੇ ਵੀ ਖਾ ਲੀਆਂ, ਤੂੰ ਬੰਦਾ ਹੈ ਕਿ ਕੀ ਹੈ ਯਾਰ? ਜਨਾਨੀ ਤੋਂ ਇਹ ਕੁਝ ਸੁਣ ਕੇ ਵੀ ਸਾਲੇ ਨੂੰ ਸ਼ਰਮ ਨਹੀਂ ਆ ਰਹੀ।
ਪਏ ਪੁੱਤ।
ਲਾਹਨਤਾਂ ਪਾ ਆਪਣੇ ਆਪ ਨੂੰ, ਖੁਸ਼ ਨਾ ਹੋ।
ਮੈਂ ਤਾਂ ਕਹਿਤਾ ਮੈਂ ਹਟ ਜਾ।
ਕਿਆ ਮੈਂ
ਚੱਕ ਚਾਂਟਾ, ਤੂੰ ਡਿਜ਼ਰਵ ਹੀ ਇਹੀ ਕਰਦਾ ਬਾਵੇ, ਹੋਰ ਨਹੀਂ ਕੁਛ।
ਮੈਨੂੰ ਨੀਂਦ ਆਈ ਹੋਈ ਹੈ। ਚੰਗੀ ਭਲੀ ਸੁੱਤੀ ਨੂੰ ਮੈਨੂੰ ਠਾਲ ਲਿਆ। ਮੈਂ ਕਿਹਾ ਪਤਾ ਨਹੀਂ ਕਿਹੜੀ ਮਰਗ ਹੋ ਗਈ।
ਮਰਗ ਹੋਈ ਹੈ ਬਾਵੇ ਦੀ ਜ਼ਮੀਰ ਦੀ, ਹੋਰ ਤੇ ਬਾਕੀ ਸਭ ਸੁੱਖੀ ਸਾਂਦੀ ਹੈ।
ਮੇਰਾ ਦਿਲ ਨੀ ਲੱਗਦਾ ਪਿਆ।
ਸੌਣ ਲੱਗੇ ਯਾਰ, ਕੁੜੀ ਨੂੰ ਸੌ ਲੈਣ ਦੇ, ਠੀਕ ਨਹੀਂ ਹੈਗੀ ਤਬੀਅਤ ਕੁੜੀ ਦੀ।
ਮੇਰਾ ਦਿਲ ਨੀ ਲੱਗਦਾ
ਅਗਲੀ ਕਹਿ ਰਹੀ ਹੈ ਉਹਦੀ ਤਬੀਅਤ ਨਹੀਂ ਠੀਕ, ਫੇਰ ਵੀ ਨਹੀਂ ਹਟਣ ਡਿਆ। ਕਿੱਦਾਂ ਦਾ ਯਾਰ ਤੂੰ ਮੈਂਟਲ ਹੈ ਯਾਰ।
ਯਾਰ ਸੰਦੀਪ, ਮੈਂ ਸੱਚੀ ਸਿਰ ਦੁਖਣ ਡਿਆ ਪਿਆ ਯਾਰ, ਨਾ ਕਰ।
ਪਿਆ। ਮੇਰਾ ਦਿਲ ਨੀ ਲੱਗਦਾ ਪਿਆ, ਉੱਠ ਕੇ ਬਹਿ ਜਾ।
ਮੈਂ ਨਹੀਂ ਓ ਯਾਰ, ਨਾ ਕਰ, ਮਰ ਜਾ ਰੱਬ ਕਰਕੇ, ਮੈਂ ਤੇ ਅਮ, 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 ਠੰਡ ਪੈ ਜੇ ਤੇਰੇ।
ਆਹੀ ਸੁਣਨ ਨੂੰ ਰਹਿ ਗਿਆ ਸੀ ਬਸ। ਸਲੂਟ ਹੈ ਯਾਰ ਬਾਵੇ ਤੈਨੂੰ, ਇਹ ਕੁਛ ਸੁਣਦਾ ਤੂੰ। ਸਲੂਟ ਹੈ ਇੱਕ ਵਾਰੀ ਤੈਨੂੰ ਹੋਰ।
ਮਸਾਂ ਸੋ ਸੁੱਤੀ ਸੀ ਮੈਂ ਔਖੀ ਸੌਖੀ ਆਪਣਾ ਸਿਰ ਨੱਪ ਕੇ।
ਉੱਠ ਜਾ ਦੋ ਮਿੰਟ।
ਓ ਯਾਰ ਨਾ।
ਉੱਠ ਜਾ।
ਨਾ ਕਰ, ਮੈਂ ਤੈਨੂੰ ਕਹਿੰਦੀ ਪਈ, ਨਾ ਕਰ।
ਉੱਠ ਜਾ।
ਨਹੀਂ, ਉਹਨੂੰ ਕਹੀ ਇੰਨਾ ਉੱਠ ਜਾ ਉੱਠ ਜਾ, ਉਹਨੂੰ ਉਠਾ ਕੇ ਕੀ ਤੂੰ ਉਹਦੇ ਨਾਲ ਸ਼ੂਸ਼ ਲਿੱਕਾ ਖੇਲਣਾ? ਉਹ ਯਾਰ ਅੱਗੇ ਤੋਂ ਨਹੀਂ ਇਹਨਾਂ ਦੀ ਮੈਂ ਵੀਡੀਓ ਖੋਲਣੀ। ਉੱਤੋਂ ਮੈਂ ਵੀਡੀਓ ਵੀ ਬਾਰਾਂ ਇੱਕ ਵਜੇ ਬਣਾਉਣ ਡਿਆ, ਪਾਗਲ ਹੋ ਗਿਆ ਮੈਂ।
ਮੈਂ ਆਪਣੀ ਮੰਮੀ ਕੋਲ ਜਾਣਾ।
ਜਾ ਚੱਲ ਜਾ ਯਾਰ, ਮੇਰਾ ਹੱਥ ਛੱਡ ਦੇ।
ਮੈਂ ਆਪਣੀ ਮੰਮੀ ਕੋਲ ਜਾਣਾ।
ਮੈਂ ਸੱਚ-
ਮੰਮੀ ਕੋ ਜਾਣਾ ਤੇ ਐਵੇਂ ਕਹਿਣ ਡਿਆ ਜਿਵੇਂ ਤੂੰ ਨਹੀਂ ਉਹ ਤੈਨੂੰ ਵਿਆਹ ਕੇ ਲਿਆਈ ਹੋਵੇ। ਹਾਏ ਰੱਬਾ, ਤੂੜੀ ਤਾਂ ਨਹੀਂ ਭਰ ਕੇ ਭੇਜੀ ਯਾਰ ਇਹਦੇ ਦਿਮਾਗ 'ਚ।
ਮੈਂ ਆਪਣੀ ਮੰਮੀ ਕੋਲ ਜਾਣਾ।
ਯਾਰ ਬੜਾ ਬਦਤਮੀਜ਼ ਕਿਸਮ ਦਾ ਬੰਦਾ ਤੂੰ।
ਮੰਮੀ ਕੋਲ ਜਾਣਾ ਆਪਣੀ।
ਨਿਕਲ ਇੱਥੋਂ।
ਮੈਂ ਆਪਣੀ ਮੰਮੀ ਕੋਲ ਜਾਣਾ। ਮੰਮੀ ਕੋਲ ਛੱਡ ਗਿਆ ਮੈਨੂੰ ਮੇਰੀ। ਮੇਰੀ ਮੰਮੀ ਕੋਲ।
ਹਮ, ਸੋਈ ਤੂੰ ਕਰ ਨੂੰ ਤੈਨੂੰ।
ਬਸ ਪਹੁੰਚ ਗਿਆ ਮੰਮੀ ਕੋ, ਹੁਣ ਸੁੱਖ ਹੈ।
ਮੰਮੀ ਕੋਲ ਜਾਣਾ।
ਸੌਣ ਲੱਗੇ ਮੈਂ ਮੂੰਹ ਦੇ ਉੱਤੇ ਮਾਰ ਦੇਣਾ ਕੁਛ ਤੇਰੇ ਜਾ ਕੇ, ਕਬਾੜ ਜਿਹਾ।
ਮੰਮੀ।
ਯਾਰ ਹਟ ਜਾ।
ਪੋਚਾ ਮਾਰੇ ਦੇ ਮੂੰਹ 'ਚ ਚੋਂਦਾ ਚੋਂਦਾ ਬੇਅਗਲੇ ਆ।
ਮਰਗ ਪੈ ਗਈ ਵੀ ਅੱਜ ਸੌ ਕਿਉਂ ਗਈ ਇਹ ਜਲਦੀ, ਮਰਨਾ ਹੀ ਪੈ ਗਿਆ। ਮੈਂ ਕਹਿੰਦੀ ਮੈਨੂੰ ਨਾ ਪਰੇਸ਼ਾਨ ਕਰੋ, ਨਾ ਕਰੋ।
ਮੰਮੀ ਕੋਲ ਜਾਣਾ।
ਮੈਨੂੰ ਨਾ ਪਰੇਸ਼ਾਨ ਕਰਿਆ ਕਰੋ। ਮੈਂ ਦਿਨ ਨੂੰ ਨਹੀਂ ਸੌ ਸਕਦੀ, ਰਾਤ ਨੂੰ ਨਹੀਂ ਸੌਂਦੀ, ਕਦੋਂ ਸੋਵਾਂ ਮੈਂ?
ਦੁਪਹਿਰੇ।
ਮੈਂ ਅੱਜ ਜਲਦੀ ਸੌ ਗਈ, ਰੌਲਾ ਪੈ ਗਿਆ। ਮੈਂ ਕਹਿੰਦੀ ਮੈਂ ਮੇਰਾ ਸਿਰ ਦੁਖਣ ਡਿਆ, ਸਿਰ ਦੁਖਣ ਡਿਆ, ਨਾ ਕਰ।
ਮੈਂ ਕਹਿੰਦੀ ਮੈਂ ਮੇਰਾ ਸਿਰ ਦੁਖਣ।
ਚੰਗਾ ਹੋਇਆ, ਚੰਗਾ ਹੋਇਆ। ਅੱਲਾ ਅੱਲਾ ਵੀ ਮਾਰੇ ਦੇ ਚੱਕ ਕੇ ਸਿਰ 'ਚ ਮਾਰੇ ਦੇ ਕਮਲਾ।
ਕਤੀੜ ਕਿਸੇ ਥਾਂ ਦੇ, ਮੇਰੇ ਹੀ ਪੱਲੇ ਪੈਣੇ ਸੀ। ਹੈ ਬੰਦੇ ਨੂੰ ਇੰਨੀ
ਉਹ ਜਾ ਯਾਰ, ਕਤੀੜ ਕਹਿਤਾ ਤੈਨੂੰ, ਹੋਰ ਹੁਣ ਬਚਿਆ ਵੀ ਕੀ ਹੈ? ਉਹ ਬਾਕੀ ਯਾਰ ਜਵਾਕ ਨੂੰ ਨਾ ਮਿੱਧ ਦਿਓ ਆਪਣੇ ਕੁੱਤ ਕਲੇਸ਼ ਦੇ ਵਿੱਚ।
ਹੈ ਬੰਦੇ ਨੂੰ ਇੰਨੀ ਅਕਲ ਨਹੀਂ ਹੈਗੀ ਵੀ ਕੁੱਤੀ ਮਰੀ ਮੈਂ।
ਉਹ ਬਸ ਯਾਰ, ਮੈਂ ਨਹੀਂ ਹੋਰ ਦੇਖ ਸਕਦਾ ਇਹਦੀ ਵੀਡੀਓ। ਜੇ ਕਿਸੇ ਨੇ ਪਾਗਲ ਹੋਣਾ ਤਾਂ ਇਹਦੇ ਚੈਨਲ ਤੇ ਪੂਰੀ ਵੀਡੀਓ ਜਾ ਕੇ ਦੇਖ ਸਕਦਾ। ਬਾਕੀ ਯਾਰ ਆਹ ਪੂਰੀ ਵੀਡੀਓ ਦੇਖਣ ਤੋਂ ਬਾਅਦ ਮੈਂ ਇੱਕ ਗੱਲ ਕਹਿਣਾ ਕਹਿਣਾ ਚਾਹੁੰਦਾ ਕਿ ਜਸਟਿਸ ਫੋਰ ਕੀਰਤ। ਯਾਰ ਕਿਵੇਂ ਉਹਦੇ ਉੱਤੇ ਉੱਤੇ ਡਿੱਗੀ ਜਾਂਦੇ, ਦੱਸ, ਵਿਚਾਰਾ ਜਵਾਕ ਆ ਯਾਰ, ਉਹਦੇ ਮਾੜੀ ਮੋਟੀ ਲੱਗ ਗਈ ਯਾਰ, ਕਿੱਥੇ ਜੱਬ ਨੂੰ ਥਾਂ ਪੈ ਜਾਣਾ ਤੁਹਾਨੂੰ। ਬਾਕੀ ਯਾਰ ਜੇ ਇਹਨਾਂ ਦੇ ਘਰਦਿਆਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਤੇ ਅਸੀਂ ਇਹਨਾਂ ਨੂੰ ਕੀ ਸਮਝਾ ਸਕਦੇ ਹਾਂ, ਤੁਸੀਂ ਆਪ ਦੱਸੋ। ਬਾਕੀ ਛੱਡੋ ਯਾਰ ਇਹਨਾਂ ਨੂੰ, ਆਪਾਂ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ, ਕਮੈਂਟਾਂ ਜ਼ਰੂਰ ਦੱਸਿਓ। ਤੇ ਯਾਰ ਦੁਬਾਰਾ ਮੈਂ ਆਈਡੀ ਦੇ ਰਿਹਾ ਆਪਣੀ, ਮਤਲਬ ਜਿਹੜੀ ਨਵੀਂ ਵਲੋਗਿੰਗ ਵਾਲੀ ਆਈਡੀ, ਇਹਨੂੰ ਸਬਸਕ੍ਰਾਈਬ ਕਰ ਲਿਓ ਚੈਨਲ। ਸੌ ਸਬਸਕ੍ਰਾਈਬਰ ਤੇ ਆਪਾਂ ਘੈਂਟ ਜੀ ਵੀਡੀਓ, ਆਪਾਂ ਬਾਕੀ ਵਲੋਗਰਾਂ ਵਾਂਗੂ ਨਹੀਂ ਇਹ ਗਾਇਸ ਹਮ ਜੇ ਜਹਾਂ ਜਾ ਰਹੇ ਹੈ ਵਹਾਂ ਜਾ ਰਹੇ, ਜੇ ਮੇਰੀ ਨਾਨੀ ਹੈ, ਜੇ ਮੇਰੀ ਮਾਸੀ ਹੈ, ਜੇ ਚਾਚੀ ਹੈ, ਇਹ ਕੰਮ ਨਹੀਂ ਕਰਾਂਗੇ। ਵਧੀਆ ਵਲੋਗ ਲੈ ਕੇ ਆਵਾਂਗੇ, ਜੇ ਸਾਨੂੰ ਖੁਦ ਨੂੰ ਜਚਣਗੇ ਤਾਂ ਅਪਲੋਡ ਕਰਾਂਗੇ, ਨਹੀਂ ਤਾਂ ਨਹੀਂ। ਤੇ ਜਿਹੜਾ ਜਿਹੜਾ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਚੰਗਾ ਜੀ, ਤੇ ਇੰਸਟਾ ਤੇ ਫੋਲੋ ਕਰ ਲਿਆ ਕਰੋ।